ਸੰਗਰੂਰ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਅਧਿਆਪਕ ਦਿਵਸ ਵਾਲੇ ਦਿਨ ਅਧਿਆਪਕਾਂ ਵੱਲੋਂ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤੇ ਗਏ। ਜਿੱਥੇ ਕੰਪਿਊਟਰ ਅਧਿਆਪਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਉੱਥੇ ਹੀ ਟੈਟ ਪਾਸ ਅਧਿਆਪਕਾਂ ਵੱਲੋਂ ਵੀ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕਾਲੀਆਂ ਝੰਡੀਆਂ ਲੈ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿੱਚ ਝੜਪ ਵੀ ਹੋਈ ਅਤੇ ਇਸ ਦੌਰਾਨ ਪੁਲਿਸ ਨੇ ਪਾਣੀ ਦੀਆਂ ਬੌਛਾਰਾਂ ਚਲਾ ਕੇ ਅਧਿਆਪਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਪੁਲਿਸ ਮੁਲਾਜ਼ਮਾਂ ਦੇ ਨਾਲ-ਨਾਲ ਪ੍ਰਦਰਸ਼ਨਕਾਰੀ ਅਧਿਆਪਕ ਵੀ ਜ਼ਖਮੀ ਹੋਏ।
ਹਾਲਾਤ ਤਾਂ ਦੇਖੋ, 11 ਸਾਲ ਹੋ ਗਏ ਸਾਨੂੰ ਇਹੀ ਭੁਗਤਦੇ ਹੋਏ। 2011 ਵਿੱਚ ਸਾਨੂੰ ਰੈਗੂਲਰ ਕਰਨ ਦੀ ਦਿੱਤਾ ਗਿਆ ਸੀ, ਪਰ ਅੱਜ ਤੱਕ ਸਾਨੂੰ ਕੋਈ ਬੈਨੀਫਿਟ ਨਹੀਂ ਹੋਇਆ ਰੈਗੂਲਰ ਕਰਨ ਦੇ ਬਾਵਜੂਦ ਵੀ, ਠੀਕ ਹੈ। ਨਾ ਸਾਨੂੰ ਪੇ ਕਮਿਸ਼ਨ ਮਿਲਿਆ, ਨਾ ਸਾਨੂੰ ਰੈਗੂਲਰ ਕੀਤਾ ਗਿਆ। ਅਸੀਂ ਇਹੀ ਆਸ ਕਰਦੇ ਹਾਂ ਭਗਵੰਤ ਮਾਨ ਸਰਕਾਰ ਤੋਂ ਵੀ ਸਾਨੂੰ ਡਿਪਾਰਟਮੈਂਟ ਦੇ ਵਿੱਚ ਰੈਗੂਲਰ ਕੀਤਾ ਜਾਵੇ ਤੇ ਸਾਨੂੰ ਪੇ ਪ੍ਰੋਟੈਕਟ ਕੀਤਾ ਜਾਵੇ।
ਤਾਂ ਅੱਜ ਜਿਹੜਾ ਪਾਣੀ ਦੀਆਂ ਬੁਛਾੜਾਂ ਨੇ, ਟੀਚਰ ਡੇ ਆ, ਉੱਪਰੋਂ ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਕਹਿਣਾ ਚਾਹੁੰਦੇ, ਦੇਖੋ ਭਗਵੰਤ ਮਾਨ ਜਿਹੜੇ ਹੈਗੇ ਆ, ਉਹ ਆਪ ਇੱਕ ਟੀਚਰ ਦੇ ਪੁੱਤ ਨੇ, ਠੀਕ ਹੈ। ਉਹਨਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਵੀ ਜਿਹੜੇ ਆ ਇੱਥੇ ਧਰਨੇ ਵਿੱਚ ਆਏ ਨੇ, ਉਹਨਾਂ ਦਾ ਕੀ ਦੁੱਖ ਹੈ। ਅਸੀਂ ਇੰਨੀ ਦੂਰੋਂ ਆਏ ਨੇ, ਇੰਨਾ ਤਸ਼ੱਦਦ ਕਰਦੇ ਹੋਏ ਇੱਥੇ ਪਹੁੰਚੇ ਨੇ। ਸਾਡੇ ਤੋਂ ਦੇਖੋ, ਸਾਡੇ ਤੇ ਪਾਣੀ ਦੀ ਬੁਛਾਰਾਂ ਕੀਤੀ ਗਈਆਂ ਨੇ ਇੱਕ ਅਧਿਆਪਕ ਦਿਵਸ ਦੇ ਤੌਰ ਤੇ, ਠੀਕ ਹੈ। ਸਾਨੂੰ ਇਹ ਬੈਨੀਫਿਟ ਦਿੱਤਾ ਜਾ ਰਿਹਾ।
ਤਾਂ ਹੁਣ ਅੱਗੇ ਦਾ ਕੀ ਤੁਹਾਡੀ ਐਕਸ਼ਨ ਹੋਵੇਗਾ?
ਅੱਗੇ ਦਾ ਇਹੀ ਹੈ ਵੀ ਅਸੀਂ ਉੱਥੇ ਜਾਵਾਂਗੇ, ਅਸੀਂ ਆਪਣੀ ਗੱਲਾਂ ਮੂਹਰੇ ਰੱਖਾਂਗੇ ਸਰਕਾਰ ਦੇ ਮੂਹਰੇ, ਦੇਖੋ ਕੀ ਹੱਲ ਕਰਦੇ ਨੇ ਉਹਨਾਂ ਦੇ ਬੱਚੇ।
ਨਾਮ ਹੈ ਜੀ ਆਪਣਾ?
ਮਨਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਜੀ ਘੁਬਾਇਆ।
ਕਿਵੇਂ ਦੇਖਦੇ ਹੋ ਕਿ ਅੱਜ ਟੀਚਰ ਡੇ ਵਾਲੇ ਦਿਨ ਤੁਸੀਂ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਆਏ ਹੋਗੇ, ਕੀ ਕਹਿਣਾ ਚਾਹੋਗੇ?
ਇਹ ਤੁਸੀਂ ਦੇਖ ਹੀ ਰਹੇ ਹੋ ਜੀ ਸਰਕਾਰਾਂ ਦੇ ਕੰਮ। ਅੱਜ ਟੀਚਰ ਵਾਲੇ ਡੇ ਵਾਲੇ ਦਿਨ ਕਿੱਥੇ ਸਾਨੂੰ ਸਨਮਾਨਿਤ ਕਰਨਾ ਸੀ, ਇਹ ਸਰਕਾਰਾਂ ਸਾਨੂੰ ਡਾਂਗਾਂ ਤੇ ਪਾਣੀ ਦੀਆਂ ਬੁਛਾੜਾਂ ਨਾਲ ਸਨਮਾਨਿਤ ਕਰ ਰਹੀਆਂ ਨੇ। ਭਗਵੰਤ ਮਾਨ ਜੀ ਜਿਹੜੇ ਕਿ ਹੁਸ਼ਿਆਰਪੁਰ ਚਲੇ ਗਏ ਅਧਿਆਪਕਾਂ ਨੂੰ ਸਨਮਾਨਿਤ ਕਰਨ ਤੇ ਆਪਣੇ ਪੁਲਿਸ ਵਾਲੇ ਇੱਥੇ ਲਾ ਗਏ ਸਾਨੂੰ ਸਨਮਾਨਿਤ ਕਰਨ ਵਾਸਤੇ। ਅਸੀਂ 19 ਸਾਲਾਂ ਤੋਂ ਦਰ-ਦਰ ਦੇ ਭਟਕਦੇ ਫਿਰਦੇ ਹਾਂ। ਇਹ ਸਰਕਾਰ ਨੇ ਤਾਂ ਸਾਡੀ ਬਿਲਕੁਲ ਵੀ ਸੁਣਵਾਈ ਨਹੀਂ ਕੀਤੀ। ਲਗਭਗ 50 ਮੀਟਿੰਗਾਂ ਦੇ ਕੇ ਵੀ ਸਾਨੂੰ ਅੱਜ ਤੱਕ ਸੀਐਮ ਨੇ ਮੀਟਿੰਗ ਨਹੀਂ ਕੀਤੀ।
ਤਾਂ ਕਿਵੇਂ ਦੇਖਦੇ ਹੋ ਕਿ ਅੱਜ ਪਾਣੀ ਦੀਆਂ ਬੁਛਾੜਾਂ ਤੁਹਾਡੇ ਤੇ ਵਰਤੀਆਂ ਗਈਆਂ ਨੇ?
ਇਹ ਬਹੁਤ ਮਾੜੀਆਂ ਘਟਨਾਵਾਂ ਨੇ ਜੀ ਸਰਕਾਰਾਂ ਵਾਸਤੇ। ਜਦੋਂ ਤੁਸੀਂ ਸਾਡੇ ਨਾਲ ਮੀਟਿੰਗਾਂ ਕਹਿ ਰਹੇ ਹੋ ਤਾਂ ਕਮ ਸੇ ਕਮ ਸਾਡੇ ਨਾਲ ਮੀਟਿੰਗ ਤਾਂ ਕਰੋ। ਉਧਰੋਂ ਕਹਿੰਦੇ ਹੋ, ਉਧਰ ਸੋਸ਼ਲ ਮੀਡੀਆ ਤੇ ਪਾਉਂਦੇ ਹੋ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਹਾਨੂੰ ਦੀਵਾਲੀ ਦਾ ਤੋਹਫਾ ਦਿੱਤਾ ਜਾਵੇਗਾ, ਤੁਹਾਡੀਆਂ ਸਾਰੀਆਂ ਗੱਲਾਂ ਜਾਇਜ਼ ਨੇ, ਪਰ ਸਾਨੂੰ ਮਿਲਣ ਤੋਂ ਕਿਉਂ ਕਤਰਾਉਂਦੇ ਜੇ? ਜੇ ਸਾਡੀਆਂ ਮੰਗਾਂ ਜਾਇਜ਼ ਨੇ।
ਤੁਸੀਂ ਕਹਿ ਰਹੇ ਹੋ, ਪੁਲਿਸ ਕਹਿ ਰਹੀ ਹੈ ਕਿ ਮੀਟਿੰਗ ਆਲਰੇਡੀ ਤੁਹਾਨੂੰ 11 ਤਰੀਕ ਦੀ ਮਿਲ ਚੁੱਕੀ ਹੈ, ਫਿਰ ਪ੍ਰਦਰਸ਼ਨ ਕਰਨ ਦਾ ਮਤਲਬ ਕਿਸੇ ਪ੍ਰਧਾਨਗੀ ਨੂੰ ਲੈ ਕੇ ਹੈਗਾ ਕਿ ਪ੍ਰਧਾਨ ਬਦਲਿਆ ਗਿਆ, ਇਸ ਨੂੰ ਲੈ ਕੇ ਆਪਦਾ
ਕਿਸੇ ਪ੍ਰਧਾਨਗੀ ਦਾ ਕੋਈ ਚੱਕਰ ਨਹੀਂ ਜੀ। ਇੱਥੇ ਜਿੰਨੇ ਵੀ ਕੰਪਿਊਟਰ ਟੀਚਰ ਆਏ ਨੇ, ਜਿੰਨੀਆਂ ਵੀ ਡਿਸਟ੍ਰਿਕਾਂ ਦੇ ਆਏ ਨੇ, ਕੋਈ ਪ੍ਰਧਾਨ ਦੇ ਮੂੰਹ ਨੂੰ ਨਹੀਂ ਆਇਆ, ਕੋਈ ਕਿਸੇ ਲੀਡਰ ਦੇ ਮੂੰਹ ਨੂੰ ਨਹੀਂ ਆਇਆ ਜੀ, ਆਪਣੀਆਂ ਮੰਗਾਂ ਨੂੰ ਲੈ ਕੇ ਆਇਆ ਜੀ। ਸਾਨੂੰ ਇਹੀ ਡਰ ਹੈ, ਤੁਸੀਂ ਕਹਿ ਰਹੇ ਹੋ 11 ਦੀ ਮੀਟਿੰਗ ਦਿੱਤੀ ਹੋਈ ਹੈ, ਸਾਨੂੰ ਪਿਛਲੇ ਤਜਰਬੇ ਤੋਂ ਇਹੀ ਡਰ ਹੈ ਕਿ 11 ਦੀ ਮੀਟਿੰਗ ਤੋਂ ਵੀ ਇਹਨਾਂ ਨੇ ਮੁੱਕਰਨਾ ਹੈ। ਅਸੀਂ ਇਸ ਕਰਕੇ ਆਪਦਾ ਐਜੀਟੇਸ਼ਨ ਕਰ ਰਹੇ ਹਾਂ ਕਿ ਸਾਨੂੰ 11 ਤਰੀਕ ਨੂੰ ਨੋਟੀਫਿਕੇਸ਼ਨ ਹੀ ਦਿੱਤਾ ਜਾਵੇ, ਹਰ ਵਾਰ ਦੀ ਤਰ੍ਹਾਂ ਲਾਰੇ ਲੱਪੇ ਨਾ ਲਾਏ ਜਾਣ।